ਅਮਰੀਕਾ ਤੋਂ ਆਈ 올ੰਪੀਅਨ ਖਿਡਾਰੀ ਸਵਰਗੀ ਕਮਲਜੀਤ ਦੀ ਭੈਣ ਖੇਡਾਂ ਦੌਰਾਨ ਹੋਈ ਭਾਵੁਕ 31ਵੀਂ ਆ ਕਮਲਜੀਤ ਖੇਡਾਂ ਦੇ ਦੌਰਾਨ ਯੂਐਸਏ ਤੋਂ ਵਿਸ਼ੇਸ਼ ਤੌਰ ਤੇ 올ੰਪੀਅਨ ਖਿਡਾਰੀ ਰਹੇ ਸਵਾਰਗੀ ਕਮਲਜੀਤ ਦੀ ਭੈਣ ਅਤੇ ਉਨ੍ਹਾਂ ਦੇ ਬੱਚੇ ਵਿਸ਼ੇਸ਼ ਤੌਰ ਤੇ ਟੂਰਨਾਮੈਂਟ ਲਈ ਪੰਜਾਬ ਆਏ ਇਸ ਮੌਕੇ ਤੇ ਭਾਵੁਕ ਹੁੰਦਿਆ 올ੰਪੀਅਨ ਕਮਲਜੀਤ ਦੀ ਭੈਣ ਨਿਰਮੋਲਜੀਤ ਕੋ ਯੂਐਸਏ ਨੇ ਕਿਹਾ ਕਿ ਅੱਜ ਖੇਡ ਮੈਦਾਨ ਵਿੱਚ ਖਿਡਾਰੀਆਂ ਨੂੰ ਦੇਖ ਕੇ ਉਨ੍ਹਾਂ ਨੂੰ ਆਪਣੇ ਭਰਾ ਦੀ ਬਹੁਤ ਯਾਦ ਆ ਰਹੀ ਹੈ ਅਤੇ ਉਨ੍ਹਾਂ ਨੂੰ ਹਰ ਖਿਡਾਰੀ ਦੇ ਵਿੱਚ ਉਨ੍ਹਾਂ ਨੂੰ ਆਪਣਾ ਭਰਾ ਹੀ ਨਜ਼ਰ ਆ ਰਿਹਾ ਹੈ ਗੋਰਤਲਾ ਭਾਏ ਕਿ ਖੇਡਾਂ ਦੌਰਾਨ 6 ਸੂਬਿਆਂ ਤੋਂ ਖਿਡਾਰੀਆਂ ਨੇ ਭਾਗ ਲਿਆ ਸੀ ਇਸ ਮੌਕੇ ਤੇ ਡਾਕਟਰ ਕਮਲਜੀਤ ਸਿੰਘ ਕੇ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਕਮਲਜੀਤ ਖੇਡਾਂ ਨੇ ਹੁਣ ਤੱਕ ਬਹੁਤ ਖਿਡਾਰੀ ਪੈਦਾ ਕੀਤੇ ਹਨ ਇਸ ਖੇਡ ਮੈਦਾਨ ਦੇ ਨਾਲ ਮਾਝੇ ਇਲਾਕੇ ਦੀ ਧਰਤੀ ਦੇ ਵਿੱਚ ਨੌਜਵਾਨਾਂ ਨੂੰ ਨਸ਼ਾਤ ਦੂਰ ਰਹਿਣ ਦੀ ਪ੍ਰੇਰਣਾ ਵੀ ਮਿਲੀ ਹੈ ਇਸ ਮੌਕੇ ਤੇ ਯੂਐਸਏ ਤੋਂ ਆਈ ਪੈ ਨਿਰਮੋਲਜੀਤ ਕੌਰ ਤੇ ਉਹਨਾਂ ਦੀ ਬੇਟੀ ਤੇ ਪ੍ਰਸਿੱਧ ਸਮਾਸੀ ਵੀ ਡਾਕਟਰ ਕਮਲਜੀਤ ਸਿੰਘ ਕੇਜੇ ਨੇ ਇਸ ਖੇਡ ਮੇਲੇ ਦੇ ਮੁਖ ਪ੍ਰਬੰਧਕ ਪ੍ਰੀਤਪਾਲ ਸਿੰਘ ਪਟਾਲਾ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਸਫਲ ਟੂਰਨਾਮੈਂਟ ਦੀ ਵਧਾਈ ਦਿੱਤੀ। ਤੁਸੀਂ ਦੇਖ ਰਹੇ ਹੋ న్యూਸ 리ਡਰ ਪੰਜਾਬ ਤੇ ਲਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ। ਮੇਰਾ ਨਾਮ ਨਿਰਮੋਲਜੀਤ ਕੌਰ ਹੈ ਤੇ ਮੈਂ ਯੂਐਸਏ ਤੋਂ ਆਈ ਆ ਤੇ ਇਹ ਜੋ ਖੇਡਾਂ ਹੋ ਰਹੀਆਂ ਮੇਰੇ ਬ੍ਰਦਰ ਦੇ ਨਾਂ ਤੇ ਕਮਲਜੀਤ ਸਿੰਘ ਦੇ ਨਾਂ ਤੇ ਖੇਡਾਂ ਹੋ ਰਹੀਆਂ। ਤੇ ਮੇਰੇ ਬ੍ਰਦਰ ਪ੍ਰਿਥੀਪਾਲ ਸਿੰਘ ਬਟਾਲਾ ਉਹ ਇੱਕ ਐਡਾ ਕਰਵਾ ਰਹੇ ਨੇ ਹਾਂਜੀ ਇੱਥੇ ਬਹੁਤ ਵਧੀਆ ਮਾਹੌਲ ਲੱਗਾ ਸਾਰੇ ਵੱਖਰੇ ਵੱਖਰੇ ਤਰ੍ਹਾਂ ਦੇ ਖਿਡਾਰੀ ਵੀ ਵੇਖਣ ਨੂੰ ਮਿਲੇ ਨੇ ਤੇ ਸਾਰਿਆਂ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਬਹੁਤ ਵਰਦਾਨ ਸਭ ਤੋਂ ਰਿਹਾ ਬਹੁਤ ਖਿਡਾਰੀ ਇਸ ਮੈਦਾਨ ਨੇ ਪੈਦਾ ਕੀਤੇ ਤੇ ਅੱਗੇ ਵੀ ਕਰ ਰਹੇ ਨੇ ਸੋ ਬੱਚਿਆਂ ਨੂੰ ਬੜਾ ਉਤਸ਼ਾਹ ਮਿਲ ਰਿਹਾ ਥੋੜਾ ਠੀਕ ਲੱਗਾ ਪਰ ਥੋੜਾ ਇਹ ਵੀ ਦੇਖ ਕੇ ਦੁੱਖ ਲੱਗਾ ਕਿ ਜਦੋਂ ਨਸ਼ੇ ਕਰ ਰਹੇ ਨੇ ਬੱਚੇ ਜਾਂ ਨੌਜਵਾਨ ਸੋ ਸਾਡੀ ਤੇ ਇਹ ਕੋਸ਼ਿਸ਼ ਆ ਕਿ ਪੰਜਾਬ ਜਿਹੜਾ ਪਹਿਲੇ ਵਰਗਾ ਰੰਗਲਾ ਪੰਜਾਬ ਹੋਵੇ ਤੇ ਨਸ਼ੇ ਤੋਂ ਮੁਕਤ ਹੋਵੇ ਸੋ ਇਹ ਇੱਕ ਬਹੁਤ ਵੱਡੀ ਕੋਸ਼ਿਸ਼ ਆ ਇਹਨਾਂ ਨਸ਼ਿਆਂ ਨੂੰ ਰੋਕਣ ਲਈ ਸਤਿ ਸ਼੍ਰੀ ਅਕਾਲ ਮੇਰਾ ਨਾਮ ਅਮਰਿਤ ਕੋਰ ਰੰਦੇਵਿਆ ਮੈਂ ਯੂ ਐਸ ਏ ਤੋਂ ਆ ਤੇ ਮੈਂ ਕਮਲਜੀਤ ਨਾਮੇ ਜੀ ਦੀ ਨੀਸਿਆ ਅਮ ਇਥੇ ਆ ਕੇ ਬੜਾ ਚੰਗਾ ਲੱਗਾ ਕਿ ਇਥੇ ਸਾਰਾ ਕਮਿਊਨਿਟੀ ਹੈਗਾ ਬਹੁਤ ਵਧੀਆ ਲੱਗਦਾ ਮੈਂ ਵੀ ਪਹਿਲਾਂ ਖਡਾਰੀ ਸੀ ਤੇ ਹੁਣ ਹੈ ਖਡਾਰੀ ਤੇ ਬਹੁਤ ਵਧੀਆ ਲੱਗਦਾ ਕਿ ਸਾਰੇ ਇਥੇ ਆ ਕੇ ਛੇ ਡੰਡੇ ਸਾਰੇ ਇਥੇ ਰਨ ਕਰਨ ਦੇ ਸਪੋਰਟਸ ਕਰਨ ਦੇ ਬਹੁਤ ਵਧੀਆ ਲੱਗਦਾ ਕਿ ਬੱਚੇ ਮੇਰੇ ਵਾਂਗੂ ਹੀ ਇਥੇ ਆ ਕੇ ਉਹਨਾਂ ਦੇ ਫੋਲਕ ਹਨ ਮੈਂ ਇੱਕ ਚੀਜ਼ ਦੇਣਾ ਚੰਨੀ ਵੀ ਅਸੀਂ ਇੱਥੇ ਆਏ ਸਾਡੇ ਪੇਰੈਂਟਸ ਨੂੰ ਪ੍ਰਾਊਡ ਬਣਾਉਣ ਵਾਸਤੇ ਤੇ ਤੁਹਾਡੀ ਇੱਕ ਹੈਗੀ ਚਾਂਸ ਤੁਸੀਂ ਤੁਹਾਡਾ ਨਾਮ ਬਣਾ ਸਕਦੇ ਨਾਮ ਦੇ ਨਾਲ ਸਾਰਾ ਕੁਝ ਬਣ ਜਾ ਮੈਂ ਇਹ ਕਹਿਣਾ ਚੰਨੀ ਵੀ ਨਸ਼ੇ ਤੋਂ ਬਾਹਰ ਹੋ ਤੇ ਤੁਹਾਡਾ ਨਾਮ ਬਣਾਓ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕਮਲਜੀਤ ਸਿੰਘ ਜੀ ਜੀ ਅੱਜ ਕਮਲਜੀਤ ਕਿਹੜਾ ਜਿਹੜੀਆਂ ਕਿ ਸਰਜੀਤ ਸਪੋਰਟਸ ਐਸੋਸੀਏਸ਼ਨ ਬਟਾਲਾ ਵੱਲੋਂ ਕਰਾਈਆਂ ਜਾਂਦੀਆਂ ਨੇ ਔਰ ਇਹ ਜਿਹੜੀਆਂ ਖੇਡਾਂ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਨਹੀਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਬੜੇ ਜੋਸ਼ ਉਤਸ਼ਾਹ ਖੁਸ਼ੀ ਦੇ ਨਾਲ ਮਨਾਈਆਂ ਜਾਂਦੀਆਂ ਨੇ ਔਰ ਇਹਨਾਂ ਖੇਡਾਂ ਦੀ ਖਾਸੀਅਤ ਹੈ ਵੀ ਸਾਡੇ ਦੇ ਪਿੰਡਾਂ ਨੂੰ ਦੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਦੇ ਕਰਦੇ ਨੇ ਪੰਜਾਬ ਦੇ ਦੂਸਰੇ ਸੂਬਿਆਂ ਦੀਆਂ ਛੇ ਸੂਬਿਆਂ ਦੀਆਂ ਜਿਹੜੀਆਂ ਇੱਥੇ ਟੀਮਾਂ ਪਹੁੰਚੀਆਂ ਨੇ ਔਰ ਖਾਸ ਗੱਲ ਇਹ ਹੈ ਕਿ ਇਸ ਟੂਰਨਾਮੈਂਟ ਦੇ ਵਿੱਚ ਬਹੁਤ ਸਾਰੇ ਜਿਹੜੇ ਨੈਸ਼ਨਲ ਔਰ ਇੰਟਰਨੈਸ਼ਨਲ ਖਿਡਾਰੀ ਜਿਹੜੇ ਹੈਗੇ ਉਹ ਨਿਕਲੇ ਨੇ ਔਰ ਇਲਾਕਾ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹ ਬਹੁਤ ਹੀ ਵਧੀਆ ਉਪਰਾਲਾ ਪਿੰਡ ਕੋਟਲਾ ਸ਼ਾਇਆ ਦਾ ਔਰ ਇੱਥੇ ਦੇ ਲੋਕਾਂ ਦਾ ਨੇੜੇ ਤੇੜੇ ਦੇ ਨੈਨਰਾਈਜ਼ ਦਾ ਬਹੁਤ ਵੱਡਾ ਸਹਯੋਗ ਹੈ ਕਿ ਉਹ ਖੇਡਾਂ ਕਰਵਾ ਕੇ ਇਲਾਕੇ ਨੂੰ ਸੇਧ ਦਿੰਦੇ ਔਰ ਇਹ ਖਿਡਾਰੀ ਪੈਦਾ ਕਰਕੇ ਇਲਾਕੇ ਦਾ ਨਾਮ ਜਿਹੜਾ ਹੈਗਾ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਂਦੇ ਆ ਬਿਲਕੁਲ ਬਿਲਕੁਲ ਸਪੋਰਟਸ ਜਿਹੜੇ ਇਵੈਂਟਸ ਨੇ ਨਸ਼ਿਆਂ ਨੂੰ ਠੱਲ ਪਾਉਣ ਦਾ ਇੱਕੋ ਤਰੀਕਾ ਇਹ ਬੱਚੇ ਜਿਹੜੇ ਸਪੋਰਟਸ ਵਾਲੇ ਪਾਸੇ ਜਾਣ ਬੱਚੇ ਪੜ੍ਹਾਈ ਵਾਲੇ ਪਾਸੇ ਰਹਿਣ ਜਿਹੜਾ ਬੱਚਾ ਜਿਹੜਾ ਵਿਹਲਾ ਹੋਏਗਾ ਉਹ ਸ਼ੈਤਾਨ ਦਾ ਕਾਰ ਹੈਗਾ ਮਨ ਸ਼ੈਤਾਨ ਦਾ ਕਾਰ ਹੈਗਾ ਉਹ ਨਸ਼ਿਆਂ ਵਾਲੇ ਪਾਸੇ ਨਤਰ ਪੈਂਦਾ ਅਸੀਂ ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ ਸਪੋਰਟਸ ਵਾਲੇ ਪਾਸੇ ਅੱਗੇ ਲਾ ਕੇ ਰੱਖੀਏ ਤਾਂ ਕਿ ਬੱਚਾ ਜਿਹੜਾ ਨਸ਼ਿਆਂ ਦੇ ਕੋਡ ਵਾਲੇ ਪਾਸੇ ਜਾਏ ਨਾ ਬਹੁਤ ਵੱਡਾ ਪਰਾਲਾ ਹੈਗਾ ਧੰਨ